ਇਹ ਜਦ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਆਉਂਦੇ ਹੋ ਤੇ ਸਾਡੇ ਨਾਮ ਦਨਪਾਲ ਸਾਡੇ ਚੀਫ ਕਪਰਪਾਰਟਸ ਵੀ ਬੈਠੇ ਹੈ ਤੇ ਪਾਰਟੀ ਦੀ ਲੀਡਰਸ਼ਿਪ ਬੈਠੀ ਹੈ ਅੱਜ ਸਾਡੀ ਮੀਟਿੰਗ ਦੇ ਵਿੱਚ ਪ੍ਰਮੁੱਖ ਚੀਜ਼ਾਂ ਹੈਗੀਆਂ ਕਿ ਅਸੀਂ ਰੱਖੜ ਪੁੰਨਿਆਂ ਦਾ ਵੱਡਾ ਕਾਨਫਰੈਂਸ ਕਰ ਰਹੇ ਹਾਂ ਜੀ ਦੇ ਵਿੱਚ ਪਾਵਰ ਪਾਲ ਸਿੰਘ ਮਿੱਤੂ ਸਾਹਿਬ ਤੇ ਹਿੰਦੂ ਪਾਰਟੀ ਵੀ ਸ਼ਾਮਲ ਹੋਵੇ ਫੇਟ 70 ਜਾਂ 143 ਨੂੰ ਰੈਸ ਕਾਨਫਰੈਂਸ ਕਰਾਂਗੇ ਤੇ ਅਸੀਂ ਸਾਂਝੇ ਜਿਹੜਾ 15 ਅਗਸਤ ਨੂੰ ਇੰਡੀਪੈਂਡੈਂਸ ਡੇ ਜਿਹਨੂੰ ਕਹਿੰਦੇ ਐ ਉਹਦੀ ਗੱਲ ਕਰਾਂਗੇ ਕਿ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਰਮ ਹੋਇਆ ਤੇ ਕਨਸਟੀਟਿਊਸ਼ਨਲੀ ਸਿੱਖਾਂ ਨੇ ਕਨਸਟੀਟਿਊਸ਼ਨ ਤੇ ਇੰਡੀਆ ਨੂੰ ਮੰਨਿਆ ਨਹੀਂ ਇਸ ਕਰਕੇ ਜਿਹੜਾ ਝੰਡਾ ਹੈ ਉਹਦੇ ਵਿੱਚ ਸਿੱਖਾਂ ਦੀ ਨਿਮੈਂਦਗੀ ਨਹੀਂ ਦਿੱਤੀ ਗਈ ਇਹ ਮੈਂ ਪਾਰਲੀਮੈਂਟs ਵੀ ਬੋਲ ਚੁੱਕੇ ਹਾਂ ਉੱਤੇ ਭਗਵਾਨ ਰੰਗ ਹੈ ਉਹਦੇ ਥੱਲੇ ਚਿੱਟਾ ਰੰਗ ਹੈ ਜੈਨੀਆਂ ਦਾ ਭਗਮਾ ਹੈ ਕਹ ਹਿੰਦੂਆਂ ਦਾ ਜਿਹੜਾ ਚੱਕਰ ਹੈ ਉਹ ਬੁੱਧ ਧਰਮ ਦਾ ਥੱਲੇ ਹਰ ਹੈ ਮੁਸਲਮਾਨਾਂ ਦਾ ਔਰ ਸਿੱਖਾਂ ਦੀ ਨਿਮੈਂਦਗੀ ਵਿੱਚ ਉਹਦੇ ਚ ਹੈ ਨਹੀਂਗੀ ਸੋ ਅਸੀਂ ਇੰਡੀਪੈਂਡੈਂਸ ਡੇ ਨੂੰ ਬੋਇਕਾਟ ਕਰਾਂਗੇ ਫਿਰ ਅਸੀਂ ਇਕੱਠੇ ਗੁਰਦਾਸ ਹਾਲ ਦੇ ਵਿੱਚ 5 ਸਪਟੈਂਬਰ ਨੂੰ ਖਾਲੜਾ ਦਿਵਸ ਮਨਾਵਾਂਗੇ ਉਹਨਾਂ ਦੀ ਯਾਦ ਦੇ ਵਿੱਚ ਉੱਥੇ ਵੀ ਤੁਹਾਨੂੰ ਗੁਰਦਾਸ ਹਾਲ ਅਸੀਂ ਇਨਵਾਈਟ ਕਰਦੇ ਹਾਂ ਕਿ ਤੁਸੀਂ ਆਇਓ ਉਹਦੇ ਵਿੱਚ ਵੀ ਕਵਰਪਾਲ ਸਿੰਘ ਤੇ ਇਹਨਾਂ ਦੀ ਪਾਰਟੀ ਸ਼ਾਮਿਲ ਹੋਣਗੇ ਗ੍ਰੇਡਾ ਪਹਿਲਾਂ ਜਬਰ ਹੁੰਦਾ ਸੀਗਾ ਉਹ ਅਜੇ ਤੱਕ ਝੂਠੇ ਮੁਕਾਬਲੇ ਖਤਮ ਨਹੀਂ ਹੋਏ ਜਦਕੀ ਸਜ਼ਾਵਾ ਜਾਈਫਨ ਪ੍ਰिजनਮੈਂਟ 80 80 ਸਾਲਾਂ ਦੇ ਐਸਪੀਆ ਨੂੰ ਮਿਲ ਚੁੱਕੀਆਂ ਹੁਣੇ ਔਰ ਇੱਕ ਬਹੁਤ ਅਫਸੋਸ ਹੈ ਸਾਨੂੰ ਕਿ ਇੱਕ ਇਵੈਂਟ ਤੋਂ oven deep singh ਉਸ ਨੂੰ ਬਹੁਤ ਬਰੇ ਹਾਲਾਤਾਂ ਦੇ ਵਿੱਚ ਐਸਚੋ ਪੱਟੀ ਗੁਰਚਰਨ ਸਿੰਘ ਨੇ ਤੇ ਐਸਐਸਪੀ ਅਭੀ ਮਾਨਿਉ ਰਾਣੇ ਨੇ ਆਪ ਫੜ ਕੇ ਉਸ ਨੂੰ ਮਾਰਿਆ ਹੈਗਾ। ਫਿਰ ਗੁਰਵਿੰਦਰ ਸਿੰਘ ਸੰਗਰੂਰ ਜੇਲ੍ਹ ਦੇ ਵਿੱਚ ਉੱਠ-ਉੱਠ ਕੇ ਮਾਰਦਾ ਉਹਦੀ ਕਾਇਦ ਖਤਮ ਹੋ ਗਈ ਸੀ ਪਰ ਉਸ ਨੂੰ ਵੀ ਜਾਨੋਂ ਮਾਰ ਦਿੱਤਾ ਇਹ ਗੁਰਵਿੰਦਰ ਸਿੰਘ ਨਸ਼ੇਰੀ ਪਨਵੰਦਾ ਸੀਗਾ ਫਿਰ ਜਸਪ੍ਰੀਤ ਸਿੰਘ ਫਟਿਆਲੇ ਮਾਰਿਆ ਜਦੋਂ ਕਰਨਲ ਬਾਠ ਦਾ ਕੇਸ ਹੋਇਆ ਸੀਗਾ ਉਸੇ ਇੰਸਪੈਕਟਰ ਨੇ ਡੀਐਸਪੀ ਨੇ ਇੱਕ ਫਟਿਆੜੇ ਚ ਜਸਪ੍ਰੀਤ ਸਿੰਘ ਮਾਰ ਦਿੱਤਾ। ਸੋ ਇਹ ਜਿਹੜੇ ਫੇਕ ਕਨਫੌਂਟਰ ਹੈ ਇਹ ਅਜੇ ਤੱਕ ਖਤਮ ਨਹੀਂ ਹੋਏ ਹੈ। ਫਿਰ ਨਰਿੰਦਰ ਸਿੰਘ ਬਠਿੰਡੇ ਕਸਟਡੀ ਦੇ ਵਿੱਚ ਮਾਰ ਦਿੱਤਾ ਹੈਗਾ। ਪੁਲਿਸ ਨੇ ਸੋ ਇਹ ਸਾਰੇ ਜਿਹੜੇ ਜ਼ੁਲਮ ਹੈ ਇਹ ਲਗਾਤਾਰ ਸਿੱਖਾਂ ਦੇ ਉੱਤੇ ਹੋ ਰਹੀ ਹੈ। ਔਰ ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ ਔਰ ਇਸ ਦੀ ਜੁੰਡਲੀ ਨੇ ਜਿਹਦੇ ਵਿੱਚ ਬੜੇ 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 ਮਨਿਸਟਰ ਵੀ ਹਾਜ਼ਰ ਹੈਗੇ ਹੈ ਜਿਵੇਂ ਅਮਿਤ ਸ਼ਾਹ ਰਾਜਨਾਥ ਸਿੰਘ ਐ ਰਵੀ ਸਨਾ ਜਿਹੜਾ ਰੋ ਦਾ ਮੁਖੀ ਹੈ ਸਮੰਤ ਗੋਹਿਲ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਸੀ ਇਹ ਉਹ ਰੋਧ ਮੁਖੀ ਬਣਿਆ ਤੇ ਜੀਤ 도ਹਲੇ ਦੇ ਸ਼ੰਕਰ ਇਹਨਾਂ ਸਾਰਿਆਂ ਨੇ ਚਤਲ ਕੀਤੇ ਐ ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜਾ ਕੀ ਇੱਕ ਵੱਡਾ ਭਾਰੀ ਦੋਸ਼ ਇੰਡੀਆ ਦੇ ਤੇ ਲੱਗਦਾ ਹੈ ਕਿ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ 'ਚ ਮਾਰਤਾ ਰਿਪੁਤਮਨ ਸਿੰਘ ਮਲਿਕ ਨੂੰ ਕੈਨੇਡਾ 'ਚ ਮਾਰਤਾ ਸਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਅਸੈਸਿਨੇਟ ਕਰਤਾ ਅਫਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਬ੍ਰਿਟਾਨੀਆ ਦੇ ਵਿੱਚ ਮਾਰਤਾ ਐਨ ਯੂਕੇ ਨੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਹੈ ਇਸ ਦੇ ਬਾਰੇ ਐਰ ਪਰਮਜੀਤ ਸਿੰਘ ਪੰਜਬੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਉਹਨਾਂ ਨੂੰ ਵੀ ਪਾਕਿਸਤਾਨ ਦੇ ਵਿੱਚ ਮਾਰਤਾ ਹੈ ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਾਰੇ ਸਿੱਧੂ ਮੂਸੇਵਾਲ ਨੂੰ ਪੰਜਾਬ 'ਚ ਤੇ ਹਰੀਨੋ ਨੂੰ ਪੰਜਾਬ ਦੇ ਵਿੱਚ ਮਾਰਤਾ ਹੈ ਇਹਦੇ ਵਿੱਚ ਇਹ ਚੀਜ਼ ਹੈ ਕਿ ਇਹਨਾਂ ਮੁਲਕਾਂ ਦੀ ਇੰਡੀਆ ਨੇ ਸੋਵਰਨਿਟੀ ਬਾਦਸ਼ਾਹੀ ਵੀ ਤੋੜਦੀ ਹੈ ਤੇ ਜਿਹੜਾ ਪੰਨੂ ਦੇ ਉੱਤੇ ਅਟੈਕ ਕੀਤਾ ਹੈ ਅਮਰੀਕਾ ਦੀ ਵੀ ਬਾਤਛਾਹੀ ਤੋੜੀ ਹੈ ਤੇ ਅਮਰੀਕਾ ਦੀ ਮਨਰੋ ਡਾਕਟਰਿਨ ਵੀ ਤੋੜਦੀ ਹੈ ਜਿਹੜਾ ਕੀ ਬਹੁਤ ਵੱਡੇ ਜ਼ੁਲਮ ਕੀਤੇ ਹੈ ਇੰਡੀਆ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜਾ ਪੰਨੂ ਨੂੰ ਮਾਰਨਾ ਸੀਗਾ ਉਹਦੇ ਵਿੱਚ ਇੱਕ ਬੰਦਾ ਫੜਿਆ ਗਿਆ ਤੇ ਦੂਜਾ ਰੋ ਦਾ ਛੋਟਾ ਅਫਸਰ ਯਾਦਵ ਉਹਨੂੰ ਸ਼ਾਇਦ ਨੌਕਰੀ ਤੋਂ ਕੱਢ ਦਿੱਤਾ ਹੈ ਸਾਡੀ ਮੰਗ ਹੈ ਕਿ ਯਾਦਵ ਨੂੰ ਅਮਰੀਕਾ ਐਕਸਟਰਡਾਈਟ ਕਰਕੇ ਉਸ ਨੂੰ ਅਮਰੀਕਾ ਲੈ ਕੇ ਜਾਏ ਤਾਂ ਪਤਾ ਲੱਗੂਗਾ ਕਿ ਉਹ ਕਰਕੇ ਪੰਨੂ ਨੂੰ ਮਾਰਨ ਦੇ ਲਈ ਲੱਖਾਂ ਡਾਲਰਸ ਦਾ ਸਮਝੌਤਾ ਹੋਇਆ ਸੀ ਤੇ ਸੀਕ੍ਰੇਟ ਸਰਵਿਸ ਫੰਡਸ ਰੋ ਦੇ ਵਿੱਚ ਯੂਜ਼ ਹੋਏ ਹੈ ਜੀ ਦੇ ਵਿੱਚ ਕੈਬਨਟ ਸੈਕਟਰੀ ਵੀ ਹੁੰਦਾ ਹੈ ਰੋਦਾ ਮੁਖੀ ਹੁੰਦਾ ਹੈ ਇਨੈਸ਼ਨ ਸਿਕਿਉਰਿਟੀ ਐਡਵਾਈਜ਼ਰ ਵੀ ਹੁੰਦਾ ਹੈ ਫਿਰ ਪਤਾ ਲੱਗੂਗਾ ਕਿ ਕਿੰਨਾ ਖਰਚ ਕਰਨਾ ਸੀਗਾ ਪੰਨੂ ਨੂੰ ਅਮਰੀਕਾ ਦੇ ਵਿੱਚ ਕਤਲ ਕਰਨ ਦਾ ਸਵੇ ਸਾਰੀਆਂ ਗਹਿਰੀਆਂ ਜਿਹੜੀਆਂ ਇਹ ਸ਼ਰਾਰਤਾਂ ਤੇ ਸਾਜਸ਼ਟਾ ਸਿੱਖਾਂ ਦੇ ਨਾਲ ਹੋ ਰਹੀਆਂ ਉਹੀ ਮਤਲਬ ਹੀ ਨਹੀਂ ਹੈ ਕਿ ਅਸੀਂ ਇੰਡੀਪੈਂਡੈਂਸ ਡੇ ਮਨਾਈਏ ਕਿਉਂ ਕਰਕੇ ਜਿਹੜੇ ਕਨਸਟੀਟਿਊਟ ਅਸੈਂਬਲੀ ਦੇ ਦੋ ਸਿੱਖ ਮੈਂਬਰ ਸੀਗੇ ਇੱਕ ਸਰਦਾਰ ਹੁਕਮ ਸਿੰਘ ਸੀ ਇੱਕ ਸਰਦਾਰ ਭੋਪਨ ਸਿੰਘ ਮਾਨ ਸੀ ਉਹਨਾਂ ਨੇ ਜਦੋਂ ਦੇਖਿਆ ਹਿੰਦੂਤਵਾ ਦਾ ਰੁਖ ਜਿਹੜਾ ਗਾਂਧੀ ਤੇ ਨਹਿਰੂ ਨੇ ਕਿਹਾ ਸੀ ਕਿ ਸਾਨੂੰ ਆਜ਼ਾਦੀ ਮਿਲਣ ਤੋਂ ਉਹਨੂੰ ਸਿੱਖਾਂ ਨੂੰ ਇੱਕ ਖਿੱਤਾ ਦਵਾਂਗੇ ਜਿਸ ਖਿੱਤੇ ਦੇ ਵਿੱਚ ਤੁਸੀਂ ਆਪਣੀ ਆਜ਼ਾਦੀ ਦਾ ਨਿੱਕ ਮਾਨ ਸਕੋਗੇ ਹੁਣ ਆ ਨਿੱਗ ਅਸੀਂ ਮਾਨ ਰਹੇ ਹਾਂ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ 1984 ਚ ਨਰਜੀਵ ਗਾਂਧੀ ਨੇ ਸਾਰੇ ਇੰਡੀਆ ਚ ਕਤਲੇਆਮ ਕਰ ਦਿੱਤੀ ਤਾਂ ਮੇਰਾ ਕਿਹੜਾ ਨਿੱਗ ਅਸੀਂ ਮਾਨ ਰਹੇ ਹਾਂ ਸਾਨੂੰ ਇਹੇ ਪੀੜਾ ਹੈਗੀ ਹੈ 14 ਸਾਲ ਤੋਂ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ ਸਿਕੰਦੀ ਐਸ.ਸੀ.ਪੀ.ਸੀ ਦੇ ਇਲੈਕਸ਼ਨਸ ਨਹੀਂ ਕੀਤੇ ਹੈਗੇ 14 ਸਾਲ ਹੋ ਗਏ ਹੈ ਇਹ ਇੱਕ ਬਹੁਤ ਵੱਡੀ ਚੀਜ਼ ਹੈ ਕਿ ਕਿਸੇ ਦੀ ਜਮਹੂਰੀਅਤ ਖਤਮ ਕਰ ਦੇਣੀ ਜਿਵੇਂ ਹੁਣ ਅਖਬਾਰਾਂ ਦੇ ਵਿੱਚ ਲਿਖਿਆ ਹੈ ਕਿ ਇਲੈਕਸ਼ਨ ਕਮਿਸ਼ਨ ਨੇ 10 ਲੱਖ ਮੁਸਲਮਾਨਾਂ ਦੇ ਨਾਮ ਬਿਹਾਰ ਦੇ ਵੋਟਰ ਕਾਗਜ਼ਾਂ ਦੇ ਵਿੱਚੋਂ ਕੱਢ ਦਿੱਤੇ ਹੈ एसपीसी ਦੇ ਇਲੈਕਸ਼ਨ ਉਹ ਤੋਂ ਵੀ ਵੱਡਾ ਜ਼ੁਲਮ ਹੈ ਕਿ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ ਇਹ ਸਾਰੀਆਂ ਚੀਜ਼ਾਂ ਦੇਖਦੇ ਹੋਇਆ ਅਸੀਂ ਤੁਹਾਨੂੰ ਦੱਸਿਆ ਕਿ ਕੱਲ ਵੀ ਅਸੀਂ ਮਨਾ ਰਹੇ ਹਾਂ ਤੇ ਖਾਲੜਾ ਸਾਹਿਬ ਦਾ ਵੀ ਮਨਾਵਾਂਗੇ ਪਰ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਰੱਖਿਆ ਵਜ਼ੀਰ ਇਕੇ ਰਾਜਨਾਥ ਸਿੰਘ ਇਹ ਡੋਇਲ ਜਿਹੜਾ ਨੈਸ਼ਨਲ ਸਕਿਉਰਿਟੀ ਡਵਾਈਜ਼ਰ ਹੈ ਉਸ ਨੂੰ ਰੂਸ ਭੇਜਿਆ ਕਿ ਐਸ 400 ਮਿਸਾਈਲਸ ਰੂਸ ਤੋਂ ਹੋਰ ਲੈ ਕੇ ਆਏ ਇਖਤਾਂ ਰਾਜਨਾਥ ਸਿੰਘ ਦੀ ਜੂਰਿਸਡਿਕਸ਼ਨ ਤੋੜ ਕੇ ਡੋਇਲ ਨੂੰ ਕਿਉਂ ਭੇਜਿਆ ਹੈਗਾ ਇਹਦਾ ਮਤਲਬ ਹੈ ਕੀ ਮੋਦੀ ਸਾਹਿਬ ਕੋਈ ਖਾਸ ਮੈਸੇਜ ਉਟਨ ਤੇ ਰੂਸ ਨੂੰ ਦੇਣਾ ਚਾਹੁੰਦੇ ਹੈ ਜ ਜਿਹਦੇ ਨਾਲ ਉਸਨਾ ਉਸ ਔਨਵਾਰਾ ਇਹ ਰੱਖਿਆ ਵਜੀਰ ਨੂੰ ਉਹਦੇ ਵਿੱਚ ਬਾਹਰ ਕੱਢਦਾ ਹੈ ਦੂਸਰੀ ਚੀਜ਼ ਹੈ ਕਿ ਅਮਰੀਕਾ ਨੇ ਫੇਰ ਸ਼ੀਲਡ ਮਾਰਸ਼ਲ ਪਾਕਿਸਤਾਨ ਦਾ ਬਣਾ ਲਿਆ ਡੋਇਲ ਦਾ ਜਾਣਾ ਰੂਸ ਆਫ ਕਿਸਾਨ ਦੇ ਜਨਰਲ ਦਾ ਜਾਣਾ ਅਮਰੀਕਾ 트럼ਪ ਸਾਹਿਬ ਦੇ ਕੋਲੇ ਇਹ ਕੋਈ ਮਤਲਬ ਰੱਖਦੇ ਐ ਕਿ ਬਹੁਤ ਭਾਰੀ ਗੜਬੜ ਇੱਥੇ ਦੱਖਣ ਏਸ਼ੀਆ ਦੇ ਵਿੱਚ ਹੋਣ ਵਾਲੀ ਐ ਤੋਂ ਅਸੀਂ ਸਮਝਦੇ ਹਾਂ ਕਿ ਸਾਡਾ ਬਾਰਡਰ ਦਾ ਇਲਕਾ ਅਸੀਂ ਕੋਈ ਡਿਸਟਰਬੈਂਸ ਨਹੀਂ ਚਾਹੁੰਦੇ ਬਿਲਕੁਲ ਅਮਨ ਚਾਹੁੰਦੇ ਹਾਂ ਇਹ ਸ਼ਤਾਨੀਆਂ ਕਦੇ ਸੰਧੂਰ ਆਪਰੇਸ਼ਨ ਕਰ ਦਿੰਦਾ ਮੋਦੀ ਸਾਹਿਬ ਕਦੇ ਸਟ੍ਰਾਈਕ ਕਰ ਦਿੰਦਾ ਕਦੇ ਬਾਲਾਕੋਟ ਭੇਜ ਦਿੰਦਾ ਭਗਾਈ ਜਾਂਚ ਉਹ ਫੇਲ ਹੋ ਜਾਂਦੇ ਹੈ ਮੇਰਾ ਕਹਿਣ ਦਾ ਮਤਲਬ ਹੈ ਕਿ ਸਭ ਤੋਂ ਜ਼ਿਆਦਾ ਡੇਂਜਰ ਸਾਡੇ ਪੰਜਾਬ ਚ ਹੈ ਜੇ ਜੰਗ ਲੱਗਦਾ ਤੇ ਪਾਕਿਸਤਾਨ ਦਾ ਫੀਲਡ ਮਾਰਸ਼ਲ ਤੇ ਡੋਇਲ ਦਾ ਰੂਸ ਜਾਣਾ ਇਹ ਬਿਲਕੁਲ ਧਾਲ ਦੇ ਵਿੱਚ ਕੋਸ ਕਾਲਾ ਕਾਲਾ ਲੱਗਦਾ ਜਿਹੜਾ ਅਸੀਂ ਸਮਝਦੇ ਹਾਂ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਸਰਕਾਰ ਵੱਲੋਂ ਇਹ ਰਾਜਨਾਥ ਸਿੰਘ ਨੂੰ ਛੱਡ ਕੇ ਦੋਏ ਨੂੰ ਮਿਲਟਰੀ ਮਾਮਲਿਆਂ ਦੇ ਵਿੱਚ ਰੂਸ ਦੇ ਵਿੱਚ ਕਿਉਂ ਭੇਜਿਆ ਕੋਈ ਸਪੈਸ਼ਲ ਮੈਸੇਜ ਮੋਦੀ ਦਾ ਲੈ ਕੇ ਗਿਆ ਜਿਹੜਾ ਸਾਡੀ ਅੱਖਾਂ ਤੋਂ ਫਰੋਖਾ ਕਰਨਾ ਚਾਹੁੰਦੇ ਆ ਦੱਸਣਾ ਨਹੀਂ ਚਾਹੁੰਦੇ ਇਹ ਦੇ ਵਿੱਚ ਇੰਟਰਨੈਸ਼ਨਲ ਤੌਰ ਦੇ ਉੱਤੇ ਕੋਈ ਗੜਬੜ ਸਾਨੂੰ ਲੱਗਦੀ ਹੈ ਸਾਂਝੇ ਕੀਤੇ ਨੇ ਕੱਲ ਫ੍ਰੋਮਨੀ ਕਾਲੀਦਲ ਅੰਮ੍ਰਿਤਸਰ ਵੱਲੋਂ ਬਾਬਾ ਪਕਾਲਾ ਵਿਖੇ ਰਖੜ ਪੁੰਨਿਆ ਦੇ ਮੌਕੇ ਤੇ ਇੱਕ ਮੀਰੀ ਪੀਰੀ ਕਾਨਫਰੰਸ ਕੀਤੀ ਜਾਏਗੀ 15 ਤਰੀਕ ਜਿਹੜਾ 15 ਅਗਸਤ ਹੈ ਕਿ ਪੂਰੇ ਭਾਰਤ ਦੇ ਵਿੱਚ ਭਾਰਤ ਆਪਣੇ ਉਹਡਾ ਪਾਰਟੀਸ਼ਨ ওইਸੀ ਕੀ 1947 ਦੇ ਵਿੱਚ ਉਸ ਦਿਨ ਨੂੰ ਆਜ਼ਾਦੀ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ ਲੇਕਿਨ ਪੰਜਾਬ ਲਈ ਇੱਕ ਕਾਲਾ ਦਿਨ ਹੈ ਪੰਜਾਬ ਦੀ ਵੰਡ ਹੋਈ ਸੀ ਤੇ ਲੱਖਾਂ ਲੋਕ ਦੋਹਾਂ ਪਾਸੇ ਇਸ ਦੀ ਭੇਂਟ ਚੜੇ ਸੀਗੇ ਤੋਂ ਸਾਡੇ ਲਈ ਔਰ ਉਸ ਤੋਂ ਬਾਅਦ ਜੋ ਸਾਡੇ ਨਾਲ ਕਟਣਾ ਆ ਮਾ ਜੋ ਗੀਤਿਆ ਜੋ ਜ਼ੁਲਮ ਹੋਏ ਜੋ ਸਾਨੂੰ ਜਲਾਲਤ ਸੈਣੀ ਪਈ ਜਿਸ ਤਰੀਕੇ ਦੇ ਨਾਲ ਬੇਇਨਸਾਫੀਆਂ ਹੋਈਆਂ ਇੰਡਸਟਰੀਸਿਸ ਹੋਏ ਡਿਸਕ੍ਰਿਮੀਨੇਸ਼ਨ ਹੋਏ ਸਾਡੇ ਲਈ ਇਹ ਸੱਤ ਦੇ ਹੱਕਾ ਜਿਹੜਾ ਉਹ ਜਲਾਲਤ ਦਾ ਜ਼ੁਲਮ ਦਾ ਔਰ ਗੁਲਾਮੀ ਦਾ ਰਿਆ ਹੈ ਇਸ ਕਰਕੇ ਅਸੀਂ 15 ਅਗਸਤ ਕਦੇ ਵੀ ਨਹੀਂ ਮਨਾਇਆ ਇਹ 15 ਅਗਸਤ ਸਾਡੀ ਹੈ ਵੀ ਨਹੀਂ ਹੈ ਔਰ ਅਸੀਂ ਇਸ ਦਿਨ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਹਮੇਸ਼ਾ ਉਹਦਾ ਇਜ਼ਹਾਰ ਕਰਦੇ ਆਂ ਔਰ ਪ੍ਰੋਟੈਸਟ ਰਾਹੀਂ ਅਸੀਂ ਆਪਣਾ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕਰਦੇ ਆਂ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਪੰਜਾਬ ਅਲੱਗ ਇੱਕ ਆਜ਼ਾਦ ਸੁਤੰਤਰ ਮੁਲਕ ਉਹਦੇ ਵਿੱਚ ਆਨਲਾਈਨ ਸੰਘਰਸ਼ੀਲ ਆ ਪੰਜਾਬੀ ਇਸ ਦੇ ਲਈ ਪਿਛਲੇ 5 ਦਹਾਕਿਆਂ ਤੋਂ ਲੜ ਰਹੇ ਨੇ ਅਸੀਂ ਸੋਵਰਨ ਪੰਜਾਬ ਇੰਡੀਪੈਂਡੈਂਟ ਪੰਜਾਬ ਜਿਹਨੂੰ ਅਸੀਂ ਖਾਲਸਤਾਨ ਕਹਿੰਦੇ ਆ ਉਸ ਦੀ ਲੜਾਈ ਪਿਛਲੇ 5 ਦਹਾਕਿਆਂ ਤੋਂ ਲੜ ਰਹੇ ਆ ਸੋ ਸਾਡੇ ਲਈ ਇਹ ਕੋਈ ਖੁਸ਼ੀ ਦਾ ਕੋਈ ਆਜ਼ਾਦੀ ਦਾ ਦਿਨ ਨਹੀਂ ਹੈ 15 ਅਗਸਤ ਨੂੰ ਅਸੀਂ ਬਾਈਕਾਟ ਦਾ ਸੱਦਾ ਦਿੰਦੇ ਆ ਲੋਕਾਂ ਨੂੰ ਕਹਿੰਦੇ ਆ ਕਿ ਐਜ਼ ਅ ਬਲੈਕ ਡੇ ਦੇ ਤੌਰ ਤੇ ਮਨਾਇਆ ਜਾਵੇ 14 ਤਰੀਕ ਪੂਰਵ ਸੰਧਿਆ ਮੌਕੇ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਪ੍ਰੋਟੈਸਟ ਮਾਰਚਸ ਹੋਣਗੇ ਤੋ ਆਬੇ ਦੇ ਵਿੱਚ ਜਲੰਧਰ ਮਾਲਵੇ ਦੇ ਜਿਹੜਾ ਮਾਲਵੇ ਦਾ ਮਾਰਚ ਹੈ ਉਹ ਪਟਿਆਲੇ ਹੋਏਗਾ ਔਰ ਮਾਝੇ ਦਾ ਫਿਰੋਜ਼ਪੁਰ ਦੇ ਵਿੱਚ ਹੋਏਗਾ